ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਸਾਰਿਆਂ ਦਾ। ਪੰਜਾਬ ਨੇ ਪਿਛਲੇ ਸਮੇਂ ਵਿੱਚ ਕਾਫੀ ਭਾਰੀ ਬਾਰਿਸ਼ਾਂ ਦੇਖੀਆਂ ਨੇ ਤੇ ਹੜ੍ਹਾਂ ਦਾ ਕਹਿਰ ਵੀ। ਕਈ ਇਲਾਕਿਆਂ 'ਚ ਜਨਜੀਵਨ ਮਤਲਬ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ ਹੈ। ਅੱਜ ਆਪਾਂ ਕੁਝ ਖਾਸ ਸਰੋਤਾਂ ਤੇ ਗੌਰ ਕਰਾਂਗੇ ਜੋ ਸਾਨੂੰ ਇੱਕ ਪਿੰਡ ਕਲੰਕੋਟ ਦੀ ਹਾਲਤ ਦੱਸਦੇ ਨੇ। ਇਹਨਾਂ ਸਰੋਤਾਂ ਦਾ ਮਕਸਦ ਸਿਰਫ ਤਬਾਹੀ ਦਿਖਾਣਾ ਨਹੀਂ, ਸਗੋਂ ਇਹ ਦੇਖਣਾ ਹੈ ਕਿ ਕਿਵੇਂ ਇਸ ਕੁਦਰਤੀ ਆਫਤ ਵੇਲੇ ਜ਼ਮੀਨੀ ਹਕੀਕਤਾਂ, ਲੋਕਾਂ ਦਾ ਦਰਦ ਤੇ ਸਿਆਸੀ ਖਿੱਚੋਤਾਣ ਕਿਵੇਂ ਆਪਸ 'ਚ ਉਲਝ ਗਏ। ਸਾਨੂੰ ਜਿਹੜੇ ਵੇਰਵੇ ਮਿਲੇ ਨੇ, ਉਹਨਾਂ 'ਚ ਲੋਕਾਂ ਦੀ ਬੇਬਸੀ ਹੈ, ਗੁੱਸਾ ਹੈ ਤੇ ਦੂਜੇ ਪਾਸੇ ਸਿਆਸੀ ਬਿਆਨਬਾਜ਼ੀ ਵੀ ਚੱਲ ਰਹੀ ਸੀ। ਤਾਂ ਅੱਜ ਦੀ ਕੋਸ਼ਿਸ਼ ਹੈ ਇਹਨਾਂ ਸਰੋਤਾਂ ਦੇ ਆਧਾਰ ਤੇ ਇਸ ਪੂਰੀ ਤਸਵੀਰ ਨੂੰ ਸਮਝਣਾ, ਕੀ ਹੋ ਰਿਹਾ ਸੀ ਤੇ ਇਹਦਾ ਮਤਲਬ ਕੀ ਸੀ।
ਬਿਲਕੁਲ। ਦੇਖੋ, ਕੁਦਰਤੀ ਆਫਤਾਂ ਨਾ ਇੱਕ ਸ਼ੀਸ਼ੇ ਵਾਂਗ ਹੁੰਦੀਆਂ ਨੇ। ਇਹ ਸਮਾਜ ਤੇ ਆਪਣਾ ਜਿਹੜਾ ਸ਼ਾਸਨ ਪ੍ਰਣਾਲੀ ਹੈ, ਉਹਦੀਆਂ ਅੰਦਰੂਨੀ ਤਰੇੜਾਂ ਨੂੰ ਮਤਲਬ ਬਹੁਤ ਸਾਫ਼ ਦਿਖਾ ਦਿੰਦੀਆਂ ਨੇ। ਤੇ ਜਿਹੜੇ ਸਰੋਤਾਂ ਦੀ ਤੁਸੀਂ ਗੱਲ ਕਰ ਰਹੇ ਹੋ, ਜਿਨ੍ਹਾਂ ਤੇ ਆਪਾਂ ਅੱਜ ਗੱਲ ਕਰਨੀ ਹੈ, ਉਹ ਖਾਸ ਤੌਰ ਤੇ ਇਹੀ ਉਜਾਗਰ ਕਰਦੇ ਨੇ ਕਿ ਕਿਵੇਂ ਅਜਿਹੇ ਸੰਕਟ ਦੇ ਵੇਲੇ, ਜਿੱਥੇ ਸਭ ਤੋਂ ਵੱਧ ਲੋੜ ਹੁੰਦੀ ਹੈ ਤੁਰੰਤ ਮਦਦ ਦੀ, ਹਮਦਰਦੀ ਦੀ, ਉੱਥੇ ਕਈ ਵਾਰ ਸਿਸਟਮ ਦੀਆਂ ਕਮੀਆਂ ਜਾਂ ਕਹਿ ਲਓ ਬੇਰੁਖੀ ਲੋਕਾਂ 'ਚ ਕਿੰਨੀ ਨਿਰਾਸ਼ਾ ਤੇ ਗੁੱਸਾ ਭਰ ਸਕਦੀ ਹੈ। ਇਹ ਸਿਰਫ ਪਾਣੀ ਦੇ ਵਹਾਅ ਦੀ ਕਹਾਣੀ ਨਹੀਂ ਹੈ, ਇਹ ਇੱਕ ਤਰ੍ਹਾਂ ਨਾਲ ਉਮੀਦਾਂ ਦੇ ਟੁੱਟਣ ਦੀ ਵੀ ਕਹਾਣੀ ਹੈ, ਜਿਵੇਂ ਇਹ ਵੇਰਵੇ ਦੱਸਦੇ ਨੇ।
ਹਾਂ, ਸਹੀ ਗੱਲ ਹੈ। ਚਲੋ ਫਿਰ ਕਲੰਕੋਟ ਦੀ ਜ਼ਮੀਨੀ ਹਕੀਕਤ ਤੋਂ ਹੀ ਸ਼ੁਰੂ ਕਰਦੇ ਹਾਂ, ਜਿਵੇਂ ਇਹਨਾਂ ਸਰੋਤਾਂ 'ਚ ਦੱਸਿਆ ਗਿਆ ਹੈ। ਤਸਵੀਰ ਕਾਫੀ ਭਿਆਨਕ ਹੈ। ਦੱਸਿਆ ਗਿਆ ਕਿ ਪਿੰਡ ਦੇ ਵੱਡੇ ਹਿੱਸੇ 'ਚ ਪਾਣੀ ਸੀ। ਲੋਕਾਂ ਦੇ ਘਰ, ਜਿਹੜੇ ਸ਼ਾਇਦ ਸਾਲਾਂ ਦੀ ਮਿਹਨਤ ਨਾਲ ਬਣਾਏ ਹੋਣਗੇ, ਉਹ ਪਾਣੀ 'ਚ ਡੁੱਬੇ ਹੋਏ ਸਨ। ਕਈ ਥਾਵਾਂ ਤੇ ਤਾਂ ਪਾਣੀ ਛਾਤੀ ਤੱਕ ਦੱਸਿਆ ਗਿਆ ਹੈ। ਫਸਲਾਂ, ਖਾਸ ਕਰਕੇ ਝੋਨਾ, ਜਿਹੜਾ ਬਿਲਕੁਲ ਤਿਆਰ ਸੀ, ਉਹ ਪੂਰੀ ਤਰ੍ਹਾਂ ਬਰਬਾਦ। ਤੇ ਪਿੰਡ ਨੂੰ ਬਾਹਰ ਨਾਲ ਜੋੜਨ ਵਾਲੇ ਰਸਤੇ, ਉਹ ਵੀ ਕਈ ਦਿਨ ਪਾਣੀ 'ਚ ਡੁੱਬੇ ਰਹੇ। ਲੋਕ ਤਾਂ ਇੱਕ ਤਰ੍ਹਾਂ ਨਾਲ ਕੈਦ ਹੋ ਗਏ ਸਨ। ਬਿਜਲੀ ਨਹੀਂ, ਪੀਣ ਵਾਲਾ ਸਾਫ਼ ਪਾਣੀ ਨਹੀਂ। ਇਹ ਸਿਰਫ ਮਾਲੀ ਨੁਕਸਾਨ ਨਹੀਂ ਸੀ, ਇਹ ਤਾਂ ਇੱਕ ਮਨੋਵਿਗਿਆਨਿਕ ਸਦਮਾ ਸੀ ਲੋਕਾਂ ਲਈ।
ਹਾਂਜੀ, ਇਹ ਵੇਰਵੇ ਨਾ ਸਥਿਤੀ ਦੀ ਗੰਭੀਰਤਾ ਨੂੰ ਬਹੁਤ ਸਪਸ਼ਟ ਕਰਦੇ ਨੇ। ਸੋਚ ਕੇ ਦੇਖੋ, ਜਦੋਂ ਘਰ ਪਾਣੀ 'ਚ ਹੋਵੇ, ਫਸਲ ਗਈ ਤੇ ਬਾਹਰ ਨਿਕਲਣ ਦਾ ਰਸਤਾ ਵੀ ਨਾ ਹੋਵੇ, ਤਾਂ ਇਹ ਸਿਰਫ ਪੈਸੇ ਦਾ ਸੰਕਟ ਨਹੀਂ ਰਹਿ ਜਾਂਦਾ, ਇਹ ਤਾਂ ਸੁਰੱਖਿਆ ਦਾ, ਭਵਿੱਖ ਦਾ ਸੰਕਟ ਬਣ ਜਾਂਦਾ ਹੈ। ਖੇਤੀ ਪ੍ਰਧਾਨ ਸਮਾਜ ਹੈ ਸਾਡਾ। ਫਸਲ ਦਾ ਨੁਕਸਾਨ ਮਤਲਬ ਪੂਰੇ ਸਾਲ ਦੀ ਕਮਾਈ ਦਾ ਨੁਕਸਾਨ। ਤੇ ਇਹਨਾਂ ਸਰੋਤਾਂ 'ਚ ਜਿਹੜੀ ਗੱਲ ਉੱਭਰ ਕੇ ਆ ਰਹੀ ਹੈ, ਉਹ ਹੈ ਲੋਕਾਂ ਦੀ ਬੇਵਸੀ। ਉਹ ਕੁਦਰਤ ਦੇ ਕਹਿਰ ਦਾ ਸ਼ਿਕਾਰ ਤਾਂ ਸਨ ਨਹੀਂ, ਪਰ ਨਾਲੇ ਉਹ ਸਿਸਟਮ ਤੋਂ ਮਦਦ ਦੀ ਉਡੀਕ ਵੀ ਕਰ ਰਹੇ ਸਨ ਤੇ ਉਹ ਮਦਦ ਜਿਵੇਂ ਅੱਗੇ ਜ਼ਿਕਰ ਆਊਗਾ, ਸ਼ਾਇਦ ਸਮੇਂ ਸਿਰ ਪਹੁੰਚਦੀ ਨਹੀਂ ਸੀ ਤੇ ਇਸ ਵੀ।
ਹਾਂ, ਤੇ ਇਸੇ ਬੇਵਸੀ ਦੀ ਆਵਾਜ਼ ਸਾਨੂੰ ਇੱਕ ਬੇਨਾਮ ਕਿਸਾਨ ਦੇ ਸ਼ਬਦਾਂ 'ਚ ਸੁਣਨ ਨੂੰ ਮਿਲਦੀ ਹੈ, ਜਿਹਦਾ ਜ਼ਿਕਰ ਇਹ ਰਿਪੋਰਟਾਂ ਕਰਦੀਆਂ ਨੇ। ਉਹਦਾ ਗੁੱਸਾ ਤੇ ਦਰਦ ਬਹੁਤ ਸਾਫ਼ ਹੈ। ਉਹ ਕਹਿੰਦਾ, ਸਾਡੀ ਸਾਰੀ ਮਿਹਨਤ ਪਾਣੀ 'ਚ ਰੁੜ ਗਈ। ਘਰ ਵੇਖੋ, ਖੇਤ ਵੇਖੋ, ਕੋਈ ਪੁੱਛਣ ਵਾਲਾ ਨਹੀਂ। ਇਹ ਲੀਡਰ ਕਿੱਥੇ ਨੇ? ਵੋਟਾਂ ਵੇਲੇ ਤਾਂ ਹੱਥ ਜੋੜ ਕੇ ਆ ਜਾਂਦੇ ਨੇ, ਹੁਣ ਸਾਡੀ ਬਾਂਹ ਫੜਨ ਵਾਲਾ ਕੋਈ ਨਹੀਂ। ਸਿਰਫ ਫੋਟੋਆਂ ਖਿਚਵਾਉਣ ਆਉਂਦੇ ਨੇ ਜਾਂ ਫਿਰ ਇੱਕ ਦੂਜੇ ਤੇ ਚਿੱਕੜ ਸੁੱਟਣ। ਇਹ ਸ਼ਬਦ ਮਤਲਬ ਸਿਰਫ ਇੱਕ ਬੰਦੇ ਦੇ ਨਹੀਂ ਲੱਗਦੇ, ਸ਼ਾਇਦ ਪੂਰੇ ਪਿੰਡ ਦੀ ਭਾਵਨਾ ਇਹੀ ਸੀ।
ਬਿਲਕੁਲ ਸਹੀ ਕਿਹਾ ਤੁਸੀਂ। ਇੱਥੇ ਨਾ ਦੋ ਗੱਲਾਂ ਬਹੁਤ ਅਹਿਮ ਨੇ ਜਿਹੜੀਆਂ ਇਸ ਕਿਸਾਨ ਦੇ ਬਿਆਨ ਚੋਂ ਨਿਕਲਦੀਆਂ ਹਨ। ਪਹਿਲੀ, ਜਿਹੜਾ ਤੁਰੰਤ ਨੁਕਸਾਨ ਹੋਇਆ ਤੇ ਉਸ ਤੋਂ ਜਿਹੜਾ ਦਰਦ ਪੈਦਾ ਹੋਇਆ। ਦੂਜੀ, ਤੇ ਸ਼ਾਇਦ ਉਸ ਤੋਂ ਵੀ ਵੱਧ ਜ਼ਰੂਰੀ, ਸਿਆਸੀ ਜਮਾਤ ਪ੍ਰਤੀ ਇੱਕ ਡੂੰਘਾ ਅਵਿਸ਼ਵਾਸ, ਨਾਰਾਜ਼ਗੀ। ਉਹਦੇ ਸ਼ਬਦ, ਵੋਟਾਂ ਵੇਲੇ ਤਾਂ ਹੱਥ ਜੋੜ ਕੇ ਆ ਜਾਂਦੇ ਨੇ, ਹੁਣ ਕੋਈ ਨਹੀਂ। ਇਹ ਸਿਰਫ ਇਸ ਸੰਕਟ ਦੀ ਗੱਲ ਨਹੀਂ ਕਰ ਰਹੇ, ਇਹ ਇੱਕ ਲੰਬੇ ਸਮੇਂ ਤੋਂ ਚੱਲ ਰਹੇ ਪੈਟਰਨ ਵੱਲ ਇਸ਼ਾਰਾ ਕਰ ਰਹੇ ਨੇ, ਜਿੱਥੇ ਲੋਕ ਮਹਿਸੂਸ ਕਰਦੇ ਨੇ ਕਿ ਉਹਨਾਂ ਦੀ ਵਰਤੋਂ ਸਿਰਫ ਚੋਣਾਂ ਲਈ ਹੁੰਦੀ ਹੈ। ਇਹ ਸਰੋਤ ਇਸ ਕਿਸਾਨ ਦੀ ਆਵਾਜ਼ ਨੂੰ ਨਾ ਇੱਕ ਪ੍ਰਤੀਕ ਵਾਂਗ ਵਰਤ ਰਿਹਾ ਹੈ, ਇੱਕ ਆਮ ਨਾਗਰਿਕ ਦੀ ਆਵਾਜ਼ ਜੋ ਆਫਤ ਵੇਲੇ ਸਿਸਟਮ ਤੋਂ ਜਵਾਬਦੇਹੀ ਮੰਗ ਰਹੀ ਹੈ, ਪਰ ਜਵਾਬ ਦੀ ਥਾਂ, ਕੀ ਕਹਿੰਦੇ ਨੇ, ਬੇਰੁਖੀ ਮਿਲ ਰਹੀ ਹੈ।
ਤੇ ਇਹ ਬੇਰੁਖੀ ਸਿਰਫ ਅਣਗਹਿਲੀ ਨਹੀਂ ਸੀ। ਜਿਵੇਂ ਤੁਸੀਂ ਪਹਿਲਾਂ ਵੀ ਇਸ਼ਾਰਾ ਕੀਤਾ ਸੀ, ਸਰੋਤ ਦੱਸਦੇ ਨੇ ਕਿ ਜਦੋਂ ਲੋਕ ਡੁੱਬ ਰਹੇ ਸਨ, ਉਦੋਂ ਸਿਆਸੀ ਪਾਰਟੀਆਂ ਦੇ ਨੁਮਾਇੰਦੇ ਆਪਸ 'ਚ ਲੜਨ 'ਚ ਰੁੱਝੇ ਸੀ। ਇਹ ਗੱਲ ਬੜੀ ਹੈਰਾਨ ਕਰਨ ਵਾਲੀ ਹੈ ਕਿ ਇੰਨੀ ਗੰਭੀਰ ਸਥਿਤੀ 'ਚ ਵੀ ਤਰਜੀਹਾਂ ਕੀ ਸਨ। ਸਰੋਤ ਮੁੱਖ ਮੰਤਰੀ ਦੇ ਇੱਕ ਪ੍ਰਤੀਨਿਧੀ ਬਲਵਿੰਦਰ ਦੇ ਬਿਆਨ ਦਾ ਹਵਾਲਾ ਦਿੰਦੇ ਨੇ। ਉਹ ਪਿਛਲੀ ਸਰਕਾਰ ਤੇ ਨਿਸ਼ਾਨਾ ਲਾਉਂਦੇ ਹੋਏ ਕਹਿੰਦੇ ਨੇ, ਜਿਨ੍ਹਾਂ ਨੇ ਪਿਛਲੇ ਸਾਲਾਂ 'ਚ ਕੁਝ ਨਹੀਂ ਕੀਤਾ, ਸਿਰਫ ਕੁਰਸੀ ਦਾ ਨਿੱਘ ਮਾਣਿਆ, ਉਹ ਅੱਜ ਸਾਨੂੰ ਸਵਾਲ ਕਰ ਰਹੇ ਨੇ। ਉਹਨਾਂ ਦੇ ਬਣਾਏ ਕਮਜ਼ੋਰ ਬੰਨਾਂ ਕਰਕੇ ਹੀ ਇਹ ਹਾਲਤ ਹੋਈ ਹੈ। ਉਹ ਹੁਣ ਮਗਰਮੱਛ ਦੇ ਹੰਝੂ ਵਹਾ ਰਹੇ ਹਨ। ਇੱਥੇ ਤਾਂ ਸਾਫ਼-ਸਾਫ਼ ਮੌਜੂਦਾ ਸੰਕਟ ਦੀ ਜ਼ਿੰਮੇਵਾਰੀ ਪਿਛਲੀ ਸਰਕਾਰ ਤੇ ਪਾਉਣ ਦੀ ਕੋਸ਼ਿਸ਼ ਹੋ ਰਹੀ ਹੈ।
ਹਾਂ, ਤੇ ਇਹ ਸਿਆਸੀ ਰਣਨੀਤੀ ਦਾ ਇੱਕ ਮਤਲਬ ਆਮ ਹਿੱਸਾ ਹੁੰਦਾ ਹੈ, ਸੰਕਟ ਨੂੰ ਵਿਰੋਧੀਆਂ ਤੇ ਹਮਲਾ ਕਰਨ ਦਾ ਮੌਕਾ ਬਣਾ ਲੈਣਾ। ਪਰ ਇੱਥੇ ਜਿਹੜੀ ਗੱਲ ਸਰੋਤ ਉਭਾਰ ਰਿਹਾ ਹੈ, ਉਹ ਇਸ ਰਣਨੀਤੀ ਦਾ ਸਮਾਂ ਤੇ ਸੰਦਰਭ ਹੈ। ਜਦੋਂ ਲੋਕ ਭੁੱਖੇ ਪਿਆਸੇ ਨੇ, ਬੇਘਰ ਹੋ ਕੇ ਮਦਦ ਦੀ ਉਡੀਕ ਕਰ ਰਹੇ ਨੇ, ਉਦੋਂ ਇਹੋ ਜਿਹੇ ਬਿਆਨ, ਇਹ ਤਾਂ ਜ਼ਖਮਾਂ ਤੇ ਲੂਣ ਛਿੜਕਣ ਵਾਲੀ ਗੱਲ ਹੋ ਗਈ। ਇਹ ਦਿਖਾਉਂਦਾ ਹੈ ਕਿ ਸਿਆਸੀ ਫਾਇਦਾ ਲੈਣ ਦੀ ਇੱਛਾ ਲੋਕਾਂ ਦੀ ਤਕਲੀਫ ਤੇ ਕਿਵੇਂ ਭਾਰੂ ਪੈ ਰਹੀ ਸੀ। ਸਰੋਤ ਇਸ ਗੱਲ ਵੱਲ ਇਸ਼ਾਰਾ ਕਰਦਾ ਹੈ ਕਿ ਇਸ ਕਿਸਮ ਦੀ ਬਿਆਨਬਾਜ਼ੀ ਨੇ ਅਸਲ ਮੁੱਦਿਆਂ ਤੋਂ ਧਿਆਨ ਭਟਕਾਇਆ, ਜਿਵੇਂ ਕਿ ਰਾਹਤ ਕਿਵੇਂ ਪਹੁੰਚਾਉਣੀ ਹੈ, ਲੋਕਾਂ ਨੂੰ ਸੁਰੱਖਿਅਤ ਕਿਵੇਂ ਕੱਢਣਾ ਹੈ, ਇਹ ਗੱਲਾਂ ਪਿੱਛੇ ਰਹਿ ਗਈਆਂ।
ਬਿਲਕੁਲ।
ਤੇ ਇਹ ਸਿਰਫ ਇੱਕ ਪਾਸੜ ਹਮਲਾ ਨਹੀਂ ਸੀ, ਜਿਵੇਂ ਆਮ ਤੌਰ ਤੇ ਹੁੰਦਾ। ਦੂਜੇ ਪਾਸਿਓਂ ਵੀ ਜਵਾਬ ਆਇਆ। ਸਰੋਤ ਦੱਸਦੇ ਨੇ ਕਿ ਵਿਰੋਧੀ ਧਿਰ ਦੇ ਇੱਕ ਨੇਤਾ ਹਰਜੋਤ ਨੇ ਵੀ ਬਲਵਿੰਦਰ ਤੇ ਤਿੱਖਾ ਪਲਟਵਾਰ ਕੀਤਾ। ਹਰਜੋਤ ਨੇ ਮੌਜੂਦਾ ਸਰਕਾਰ ਤੇ ਨਲਾਇਕੀ ਤੇ ਸਿਰਫ ਗੱਲਾਂ ਕਰਨ ਦਾ ਦੋਸ਼ ਲਾਇਆ। ਉਹਦੇ ਸ਼ਬਦ ਕੁਝ ਇਸ ਤਰ੍ਹਾਂ ਦੇ ਸਨ, ਤੁਸੀਂ ਲੋਕਾਂ ਨੂੰ ਵੱਢਣ ਤੋਂ ਸਿਵਾਏ ਹੋਰ ਕੁਝ ਨਹੀਂ ਜਾਣਦੇ। ਜਦੋਂ ਲੋਕ ਮਰ ਰਹੇ ਹਨ, ਤੁਸੀਂ ਸਿਆਸਤ ਕਰ ਰਹੇ ਹੋ। ਤੁਹਾਡੀ ਸਰਕਾਰ ਦੀ ਨਾਕਾਮੀ ਕਾਰਨ ਲੋਕਾਂ ਨੂੰ ਇਹ ਦਿਨ ਦੇਖਣਾ ਪੈ ਰਿਹਾ ਹੈ। ਖੋਖਲੇ ਵਾਅਦੇ ਕਰਨੇ ਬੰਦ ਕਰੋ ਤੇ ਜ਼ਮੀਨ ਤੇ ਕੰਮ ਕਰਕੇ ਦਿਖਾਓ। ਸੋ ਇੱਕ ਪਾਸੇ ਪਿਛਲੀ ਸਰਕਾਰ ਤੇ ਦੋਸ਼, ਦੂਜੇ ਪਾਸੇ ਮੌਜੂਦਾ ਸਰਕਾਰ ਤੇ, ਤੇ ਇਹਦੇ ਵਿਚਕਾਰ ਕਲੰਕੋਟ ਦੇ ਲੋਕ ਫਸੇ ਹੋਏ।
ਇਹ ਦੋਵੇਂ ਬਿਆਨ ਜਿਵੇਂ ਸਰੋਤਾਂ 'ਚ ਪੇਸ਼ ਕੀਤੇ ਗਏ ਨੇ, ਇੱਕ ਖਾਸ ਕਿਸਮ ਦੇ ਸਿਆਸੀ ਸੱਭਿਆਚਾਰ ਨੂੰ ਦਰਸਾਉਂਦੇ ਨੇ। ਇਹ ਉਹ ਸੱਭਿਆਚਾਰ ਹੈ ਜਿਹੜਾ ਸੰਕਟ ਨੂੰ ਹੱਲ ਕਰਨ ਦੀ ਬਜਾਏ ਉਹਨੂੰ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਲਈ ਵਰਤਦਾ ਹੈ। ਇੱਥੇ ਸਮਝਣ ਵਾਲੀ ਗੱਲ ਇਹ ਹੈ ਕਿ ਇਸ ਆਪਸੀ ਦੂਸ਼ਣਬਾਜ਼ੀ ਦਾ ਨਤੀਜਾ ਕੀ ਨਿਕਲਦਾ ਹੈ। ਸਰੋਤਾਂ ਦੇ ਮੁਤਾਬਿਕ ਨਤੀਜਾ ਹੁੰਦਾ ਹੈ ਕਾਰਵਾਈ 'ਚ ਦੇਰੀ, ਭੰਬਲਭੂਸਾ ਤੇ ਸਭ ਤੋਂ ਵੱਧ ਪ੍ਰਭਾਵਿਤ ਲੋਕਾਂ 'ਚ ਹੋਰ ਜ਼ਿਆਦਾ ਨਿਰਾਸ਼ਾ ਤੇ ਗੁੱਸਾ। ਜਦੋਂ ਲੋਕਾਂ ਨੂੰ ਏਕਤਾ ਤੇ ਤੁਰੰਤ ਕਾਰਵਾਈ ਦੀ ਲੋੜ ਹੁੰਦੀ ਹੈ, ਉਦੋਂ ਇਹੋ ਜਿਹੀ ਫੁੱਟ ਤੇ ਬਹਿਸਬਾਜ਼ੀ ਉਹਨਾਂ ਦੇ ਵਿਸ਼ਵਾਸ ਨੂੰ ਤੋੜ ਦਿੰਦੀ ਹੈ। ਇਹ ਸਥਿਤੀ ਉਸ ਪਾੜੇ ਨੂੰ ਹੋਰ ਡੂੰਘਾ ਕਰਦੀ ਹੈ ਜਿਹੜਾ ਆਮ ਨਾਗਰਿਕ ਤੇ ਸਿਆਸੀ ਜਮਾਤ 'ਚ ਪਹਿਲਾਂ ਹੀ ਮੌਜੂਦ ਹੁੰਦਾ ਹੈ।
ਤੁਸੀਂ ਵਿਸ਼ਵਾਸ ਟੁੱਟਣ ਦੀ ਗੱਲ ਕੀਤੀ ਤੇ ਇਹੀ ਭਾਵਨਾ ਸਾਨੂੰ ਇੱਕ ਹੋਰ ਪਿੰਡ ਵਾਸੀ ਗੁਰਪ੍ਰੀਤ ਕੌਰ ਦੇ ਸ਼ਬਦਾਂ 'ਚ ਮਿਲਦੀ ਹੈ। ਇਹਦਾ ਜ਼ਿਕਰ ਵੀ ਸਰੋਤ ਕਰਦੇ ਨੇ। ਉਹਦੀ ਆਵਾਜ਼ 'ਚ ਨਾ ਮਾਂ ਦੀ ਚਿੰਤਾ ਤੇ ਨਾਗਰਿਕ ਦਾ ਗੁੱਸਾ ਦੋਨੋਂ ਸ਼ਾਮਿਲ ਨੇ। ਉਹ ਕਹਿੰਦੀ ਹੈ, ਅਸੀਂ ਰਾਤਾਂ ਨੂੰ ਸੌਂ ਨਹੀਂ ਸਕਦੇ। ਪਾਣੀ ਕਦੋਂ ਵੱਧ ਜਾਵੇ ਪਤਾ ਨਹੀਂ, ਬੱਚਿਆਂ ਨੂੰ ਕਿੱਥੇ ਲੈ ਕੇ ਜਾਈਏ। ਕੋਈ ਸਰਕਾਰੀ ਬੰਦਾ ਸਾਡੀ ਸਾਰ ਲੈਣ ਨਹੀਂ ਆਇਆ। ਇਹ ਲੀਡਰ ਤਾਂ ਸਿਰਫ ਉਦੋਂ ਆਉਂਦੇ ਨੇ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ। ਸਾਡੇ ਦੁੱਖ ਨਾਲ ਇਹਨਾਂ ਦਾ ਕੋਈ ਵਾਸਤਾ ਨਹੀਂ। ਇਹ ਬਿਆਨ ਬਹੁਤ ਸ਼ਕਤੀਸ਼ਾਲੀ ਲੱਗਦਾ ਹੈ। ਇਹ ਸਿਰਫ ਤੁਰੰਤ ਖਤਰੇ, ਮਤਲਬ ਬੱਚਿਆਂ ਦੀ ਸੁਰੱਖਿਆ ਦੀ ਗੱਲ ਨਹੀਂ ਕਰ ਰਿਹਾ। ਇਹ ਤਾਂ ਸਿਆਸੀ ਤਰਜੀਹਾਂ ਤੇ ਸਿੱਧਾ ਸਵਾਲ ਚੁੱਕ ਰਿਹਾ ਹੈ।
ਹਾਂਜੀ, ਗੁਰਪ੍ਰੀਤ ਕੌਰ ਦਾ ਬਿਆਨ ਇਸ ਪੂਰੀ ਸਥਿਤੀ ਦੇ ਮਨੁੱਖੀ ਪਹਿਲੂ ਨੂੰ ਬਹੁਤ ਡੂੰਘਾਈ ਨਾਲ ਪੇਸ਼ ਕਰਦਾ ਹੈ। ਇਹ ਸਾਨੂੰ ਯਾਦ ਕਰਾਉਂਦਾ ਹੈ ਕਿ ਆਫਤ ਦੇ ਅੰਕੜਿਆਂ ਪਿੱਛੇ ਅਸਲ ਲੋਕ ਨੇ, ਜਿਨ੍ਹਾਂ ਦੀਆਂ ਜ਼ਿੰਦਗੀਆਂ ਨੇ, ਡਰ ਨੇ, ਉਮੀਦਾਂ ਨੇ। ਉਹਦੀ ਗੱਲ 'ਚ ਦੋ ਪਰਤਾਂ ਨੇ। ਇੱਕ, ਮਾਂ ਦੀ ਆਪਣੇ ਬੱਚਿਆਂ ਲਈ ਕੁਦਰਤੀ ਚਿੰਤਾ, ਜਿਹੜੀ ਕਿਸੇ ਵੀ ਸੰਕਟ 'ਚ ਸਭ ਤੋਂ ਪਹਿਲਾਂ ਹੁੰਦੀ ਹੈ। ਦੂਜੀ, ਇੱਕ ਨਾਗਰਿਕ ਦੀ ਸਿਆਸੀ ਪ੍ਰਣਾਲੀ ਤੋਂ ਨਿਰਾਸ਼ਾ, ਜਿਸ ਨੂੰ ਉਹ ਚੋਣ ਕੇਂਦਰਿਤ ਜਾਂ ਮੌਕਾਪ੍ਰਸਤ ਵਜੋਂ ਦਿਖ ਰਹੀ ਹੈ। ਸਰੋਤ ਇਸ ਬਿਆਨ ਨੂੰ ਇਸ ਲਈ ਉਭਾਰਦਾ ਹੈ ਕਿਉਂਕਿ ਇਹ ਦਰਸਾਉਂਦਾ ਹੈ ਕਿ ਜਦੋਂ ਸਿਖਰ ਤੇ ਬਿਆਨਬਾਜ਼ੀ ਚੱਲ ਰਹੀ ਹੁੰਦੀ ਹੈ, ਤਾਂ ਜ਼ਮੀਨੀ ਪੱਧਰ ਤੇ ਲੋਕ ਕਿੰਨਾ ਇਕੱਲਾ ਤੇ ਅਸੁਰੱਖਿਅਤ ਮਹਿਸੂਸ ਕਰ ਰਹੇ ਹੁੰਦੇ ਨੇ। ਉਹਨਾਂ ਦੀਆਂ ਬੁਨਿਆਦੀ ਲੋੜਾਂ, ਸੁਰੱਖਿਆ, ਭੋਜਨ, ਸ਼ਰਨ, ਭਰੋਸਾ, ਉਹ ਪੂਰੀਆਂ ਨਹੀਂ ਹੋ ਰਹੀਆਂ ਸਨ।
ਤਾਂ ਜੇ ਆਪਾਂ ਇਸ ਸਾਰੀ ਤਸਵੀਰ ਨੂੰ ਜੋੜ ਕੇ ਦੇਖੀਏ, ਇੱਕ ਬਹੁਤ ਹੀ ਸਪਸ਼ਟ ਤੇ ਕਹਿ ਲਓ ਪਰੇਸ਼ਾਨ ਕਰਨ ਵਾਲਾ ਟਕਰਾਅ ਸਾਹਮਣੇ ਆਉਂਦਾ ਹੈ। ਇਹਨਾਂ ਸਰੋਤਾਂ ਮੁਤਾਬਿਕ ਇੱਕ ਪਾਸੇ ਕਲੰਕੋਟ ਦੇ ਲੋਕ ਸਨ, ਕੁਦਰਤੀ ਆਫਤ ਨਾਲ ਜੂਝ ਰਹੇ ਸਨ, ਜਿਨ੍ਹਾਂ ਨੂੰ ਤੁਰੰਤ ਮਦਦ ਤੇ ਸਹਾਰੇ ਦੀ ਲੋੜ ਸੀ।
ਤੇ ਦੂਜੇ ਪਾਸੇ ਸਿਆਸੀ ਆਗੂ ਸਨ ਜਿਹੜੇ ਇਸ ਸੰਕਟ ਨੂੰ ਇੱਕ ਦੂਜੇ ਤੇ ਹਮਲਾ ਕਰਨ ਤੇ ਆਪਣੀ ਸਿਆਸੀ ਪੋਜੀਸ਼ਨ ਮਜ਼ਬੂਤ ਕਰਨ ਦੇ ਮੌਕੇ ਵਜੋਂ ਦੇਖ ਰਹੇ ਸੀ। ਤੇ ਇਹ ਸਿਰਫ ਗੱਲਾਂ ਤੱਕ ਨਹੀਂ ਰਿਹਾ। ਸਰੋਤ ਇਹ ਵੀ ਦੱਸਦੇ ਨੇ ਕਿ ਇਸ ਸਭ ਦੇ ਚਲਦਿਆਂ ਲੋਕਾਂ ਦਾ ਸਬਰ ਟੁੱਟ ਗਿਆ। ਉਹਨਾਂ ਦਾ ਗੁੱਸਾ ਸੜਕਾਂ ਤੇ ਫੁੱਟ ਪਿਆ। ਲੋਕਾਂ ਨੇ ਪ੍ਰਦਰਸ਼ਨ ਕੀਤੇ, ਨਾਅਰੇਬਾਜ਼ੀ ਕੀਤੀ, ਇਹ ਮੰਗ ਕਰਦੇ ਹੋਏ ਕਿ ਉਹਨਾਂ ਦੀ ਸੁਣਵਾਈ ਹੋਵੇ ਤੇ ਅਸਲ ਮਦਦ ਪਹੁੰਚਾਈ ਜਾਵੇ।
ਹਾਂ, ਇਹ ਲੋਕਾਂ ਦਾ ਸੜਕਾਂ ਤੇ ਆਣਾ ਇੱਕ ਮਹੱਤਵਪੂਰਨ ਮੋੜ ਹੈ ਜਿਸ ਦਾ ਜ਼ਿਕਰ ਸਰੋਤ ਕਰਦੇ ਨੇ। ਇਹ ਦਿਖਾਉਂਦਾ ਹੈ ਕਿ ਜਦੋਂ ਲੋਕ ਮਹਿਸੂਸ ਕਰਦੇ ਨੇ ਕਿ ਸਥਾਪਿਤ ਚੈਨਲ, ਸਰਕਾਰੀ ਮਸ਼ੀਨਰੀ ਹੋ ਗਈ, ਚੁਣੇ ਹੋਏ ਨੁਮਾਇੰਦੇ ਹੋ ਗਏ, ਉਹ ਉਹਨਾਂ ਦੀਆਂ ਲੋੜਾਂ ਪੂਰੀਆਂ ਕਰਨ 'ਚ ਫੇਲ ਹੋ ਰਹੇ ਨੇ, ਤਾਂ ਉਹ ਆਪਣੀ ਆਵਾਜ਼ ਉਠਾਉਣ ਲਈ ਸਿੱਧੀ ਕਾਰਵਾਈ ਦਾ ਰਸਤਾ ਅਪਣਾਉਂਦੇ ਨੇ। ਇਹ ਰੋਸ ਸਿਰਫ ਹੜ੍ਹਾਂ ਕਾਰਨ ਹੋਏ ਨੁਕਸਾਨ ਦੇ ਖਿਲਾਫ ਨਹੀਂ ਸੀ, ਇਹ ਉਸ ਬੇਰੁਖੀ ਤੇ ਸਿਆਸੀ ਖੇਡ ਦੇ ਖਿਲਾਫ ਵੀ ਸੀ ਜਿਹੜੀ ਉਹ ਦੇਖ ਰਹੇ ਸਨ। ਇਸ ਤਰ੍ਹਾਂ ਇਹ ਪ੍ਰਦਰਸ਼ਨ ਸਿਰਫ ਮਦਦ ਦੀ ਮੰਗ ਨਹੀਂ ਸਨ, ਇਹ ਸਿਸਟਮ ਦੀ ਜਵਾਬਦੇਹੀ ਦੀ ਮੰਗ ਵੀ ਸਨ।
ਇਸ ਸਭ ਤੋਂ ਫਿਰ ਸਬਕ ਕੀ ਨਿਕਲਦਾ ਹੈ? ਜਦੋਂ ਅਸੀਂ ਇਹਨਾਂ ਸਰੋਤਾਂ ਨੂੰ ਸਮੁੱਚੇ ਤੌਰ ਤੇ ਦੇਖਦੇ ਹਾਂ ਤਾਂ ਇੱਕ ਬਹੁਤ ਸਪਸ਼ਟ ਸੰਦੇਸ਼ ਮਿਲਦਾ ਹੈ, ਜਿਸ ਨੂੰ ਸਰੋਤ ਦੇ ਅੰਤ ਵਿੱਚ ਇੱਕ ਤਰ੍ਹਾਂ ਦੀ ਸਿੱਖਿਆ ਵਜੋਂ ਵੀ ਪੇਸ਼ ਕੀਤਾ ਗਿਆ ਹੈ।
ਹਾਂ, ਉਹ ਸਿੱਖਿਆ ਜਾਂ ਸਬਕ ਬਹੁਤ ਸਿੱਧਾ ਤੇ ਸ਼ਕਤੀਸ਼ਾਲੀ ਹੈ। ਸਰੋਤ ਇਹ ਨੁਕਤਾ ਉਭਾਰਦੇ ਨੇ ਕਿ ਆਫਤ ਦੇ ਸਮੇਂ ਜਦੋਂ ਲੋਕ ਦਰਦ ਵਿੱਚ ਹੋਣ, ਉਦੋਂ ਸਿਆਸੀ ਲੜਾਈਆਂ, ਦੋਸ਼ ਮੁਕਾਬਲੇ ਜਾਂ ਸਿਆਸੀ ਲਾਹਾ ਲੈਣ ਦੀਆਂ ਕੋਸ਼ਿਸ਼ਾਂ, ਇਹ ਨਾ ਸਿਰਫ ਅਣਮਨੁੱਖੀ ਨੇ, ਸਗੋਂ ਇਹ ਰਾਹਤ ਤੇ ਬਚਾਅ ਕਾਰਜਾਂ 'ਚ ਵੀ ਰੁਕਾਵਟ ਪਾਉਂਦੀਆਂ ਨੇ। ਇਹ ਲੋਕਾਂ ਦੇ ਦੁੱਖ ਨੂੰ ਵਧਾਉਂਦੀਆਂ ਨੇ ਤੇ ਉਸ ਭਰੋਸੇ ਨੂੰ ਕਮਜ਼ੋਰ ਕਰਦੀਆਂ ਨੇ ਜਿਹੜਾ ਲੋਕਾਂ ਦਾ ਸ਼ਾਸਨ ਪ੍ਰਣਾਲੀ 'ਚ ਹੋਣਾ ਚਾਹੀਦਾ ਹੈ। ਸਰੋਤਾਂ ਦਾ ਨਿਚੋੜ ਇਹ ਸੁਝਾਉਂਦਾ ਹੈ ਕਿ ਸੱਚੀ ਲੀਡਰਸ਼ਿਪ ਉਹ ਹੁੰਦੀ ਹੈ ਜਿਹੜੀ ਅਜਿਹੇ ਨਾਜ਼ੁਕ ਸਮੇਂ 'ਚ ਸਾਰੇ ਸਿਆਸੀ ਮਤਭੇਦ ਭੁਲਾ ਕੇ ਸਿਰਫ ਤੇ ਸਿਰਫ ਮਨੁੱਖੀ ਜਾਨਾਂ ਬਚਾਉਣ, ਲੋਕਾਂ ਨੂੰ ਰਾਹਤ ਪਹੁੰਚਾਉਣ ਤੇ ਉਹਨਾਂ ਦੀ ਮੁੜ ਵਸੇਬੇ 'ਚ ਮਦਦ ਕਰਨ ਤੇ ਧਿਆਨ ਦੇਵੇ। ਸਰੋਤ ਵਿੱਚ ਦਿੱਤੇ ਗਏ ਸ਼ਬਦ ਇਸ ਭਾਵਨਾ ਨੂੰ ਬਹੁਤ ਸਾਫ਼-ਸਾਫ਼ ਦੱਸਦੇ ਨੇ। ਜਦੋਂ ਲੋਕ ਮਦਦ ਲਈ ਪੁਕਾਰ ਰਹੇ ਹੋਣ ਤਾਂ ਸਿਆਸਤਦਾਨਾਂ ਦੀ ਆਪਸੀ ਖਿੱਚੋਤਾਣ ਸਿਰਫ ਅੱਗ ਵਿੱਚ ਘਿਓ ਪਾਉਣ ਦਾ ਕੰਮ ਕਰਦੀ ਹੈ। ਅਸਲ ਲੀਡਰਸ਼ਿਪ ਲੋਕਾਂ ਦੀ ਜ਼ਿੰਦਗੀ ਬਚਾਉਣ ਵਿੱਚ ਹੈ, ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਿੱਚ ਨਹੀਂ।
ਇਹ ਬਹੁਤ ਬਹੁਤ ਅਹਿਮ ਨੁਕਤਾ ਹੈ। ਤੇ ਕਲੰਕੋਟ ਦੀ ਕਹਾਣੀ, ਜਿਵੇਂ ਇਹਨਾਂ ਸਰੋਤਾਂ 'ਚ ਦੱਸੀ ਗਈ ਹੈ, ਇਸ ਗੱਲ ਦੀ ਇੱਕ ਦੁਖਦਾਈ ਮਿਸਾਲ ਬਣ ਜਾਂਦੀ ਹੈ। ਇਹ ਸਾਨੂੰ ਯਾਦ ਕਰਾਉਂਦੀ ਹੈ ਕਿ ਕੁਦਰਤੀ ਆਫਤਾਂ ਸਿਰਫ ਕੁਦਰਤ ਦਾ ਕਹਿਰ ਨਹੀਂ ਹੁੰਦੀਆਂ, ਉਹ ਮਨੁੱਖੀ ਪ੍ਰਤੀਕਿਰਿਆਵਾਂ ਨੂੰ, ਸਿਸਟਮ ਦੀਆਂ ਤਰਜੀਹਾਂ ਨੂੰ ਵੀ ਪਰਖਦੀਆਂ ਨੇ। ਤੇ ਜਦੋਂ ਸਿਸਟਮ ਦੀਆਂ ਤਰਜੀਹਾਂ ਲੋਕਾਂ ਦੀਆਂ ਲੋੜਾਂ ਨਾਲ ਮੇਲ ਨਾ ਖਾਣ, ਤਾਂ ਨਤੀਜਾ ਤਬਾਹੀ ਤੇ ਨਿਰਾਸ਼ਾ ਦੇ ਰੂਪ 'ਚ ਸਾਹਮਣੇ ਆਉਂਦਾ ਹੈ।
ਦੇਖੋ, ਇਸ ਸਾਰੀ ਗੱਲਬਾਤ ਤੋਂ ਨਾ ਇੱਕ ਆਖਰੀ ਸਵਾਲ ਮਨ 'ਚ ਉੱਠਦਾ ਹੈ। ਸ਼ਾਇਦ ਇਹਨਾਂ ਸਰੋਤਾਂ 'ਚ ਸਿੱਧਾ ਨਾ ਪੁੱਛਿਆ ਗਿਆ ਹੋਵੇ, ਪਰ ਇਹਨਾਂ ਦੇ ਵਿਸ਼ਲੇਸ਼ਣ ਤੋਂ ਜ਼ਰੂਰ ਪੈਦਾ ਹੁੰਦਾ ਹੈ। ਉਹ ਇਹ ਹੈ ਕਿ ਅਸੀਂ ਇਹੋ ਜਿਹੇ ਸਿਸਟਮ ਕਿਵੇਂ ਬਣਾਈਏ ਜਿਹੜੇ ਸੰਕਟ ਵੇਲੇ ਵਧੇਰੇ ਜਵਾਬਦੇਹ ਹੋਣ।
ਕੀ ਕੋਈ ਇਹੋ ਜਿਹੇ ਢੰਗ ਤਰੀਕੇ ਹੋ ਸਕਦੇ ਨੇ ਜਿਨ੍ਹਾਂ ਨਾਲ ਆਮ ਨਾਗਰਿਕਾਂ ਦੀ ਆਵਾਜ਼, ਖਾਸ ਕਰਕੇ ਆਫਤ ਪੀੜਤਾਂ ਦੀ ਆਵਾਜ਼, ਉਹ ਫੈਸਲੇ ਲੈਣ ਦੀ ਪ੍ਰਕਿਰਿਆ 'ਚ ਵਧੇਰੇ ਅਸਰਦਾਰ ਤਰੀਕੇ ਨਾਲ ਸ਼ਾਮਿਲ ਹੋ ਸਕੇ, ਤਾਂ ਜੋ ਭਵਿੱਖ 'ਚ ਜਦੋਂ ਕੋਈ ਇਹੋ ਜਿਹੀ ਹਾਲਤ ਬਣੇ ਤਾਂ ਤਰਜੀਹ ਸਿਆਸੀ ਬਹਿਸ ਦੀ ਬਜਾਏ ਮਨੁੱਖੀ ਜੀਵਨ ਤੇ ਭਲਾਈ ਨੂੰ ਦਿੱਤੀ ਜਾਵੇ? ਇਹ ਇੱਕ ਅਜਿਹਾ ਸਵਾਲ ਹੈ ਜਿਸ ਤੇ ਮੈਨੂੰ ਲੱਗਦਾ ਸਾਨੂੰ ਸਾਰਿਆਂ ਨੂੰ ਵਿਚਾਰ ਕਰਨ ਦੀ ਲੋੜ ਹੈ।
ਸਮਝਣ 'ਚ ਕੁਝ ਮਦਦ ਕੀਤੀ ਹੋਵੇਗੀ ਕਿ ਕਿਵੇਂ ਕੁਦਰਤੀ ਆਫਤ, ਮਨੁੱਖੀ ਦੁੱਖ ਤੇ ਸਿਆਸੀ ਹਕੀਕਤਾਂ ਇੱਕ ਦੂਜੇ ਨਾਲ ਜੁੜੀਆਂ ਹੁੰਦੀਆਂ ਨੇ। ਸਾਡੇ ਨਾਲ ਇਸ ਵਿਚਾਰ ਵਟਾਂਦਰੇ ਵਿੱਚ ਸ਼ਾਮਿਲ ਹੋਣ ਲਈ ਤੁਹਾਡਾ ਬਹੁਤ ਧੰਨਵਾਦ।